ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਜੀ ਤੁਹਾਡਾ ਇੱਕ ਵਾਰੀ ਫੇਰ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਤੁਹਾਨੂੰ ਮੈਂ ਸਵੇਰੇ ਦੇ ਬਲੌਗ ਵਿੱਚ ਦੱਸਿਆ ਸੀ ਵੀਰੋ, ਅੱਜ ਨੌਂ ਜਨਵਰੀ ਆ ਤੇ ਦਿਨ ਵੀਰੋ ਸਵੇਰ ਕੇ ਪੈ ਬਲੌਗ ਆ ਤੁਹਾਨੂੰ ਦਿਖਾਇਆ ਤਾਂ ਬਹੁਤ ਜ਼ਿਆਦਾ ਠੰਡ ਸੀ ਅੱਜ ਸਵੇਰੀ। ਤੇ ਅੱਜ ਹੁਣ ਹੋ ਗਏ ਵੀਰੋ ਸਾਢੇ ਪੰਜ ਤੇ ਸ਼ਾਮ ਕਾ ਵੇਲਾ, ਤੇ ਅੱਜ ਸਵੇਰੇ ਬਹੁਤ ਜ਼ਿਆਦਾ ਧੁੰਦ ਸੀ ਤੇ ਬਹੁਤ ਟਾਈਮ ਤੱਕ ਰਹੀ ਆ, ਜਿਹੜੀ ਆਪਾਂ ਬਾਰਾਂ ਕੁ ਵਜੇ ਤੁਹਾਨੂੰ ਬਲੌਗ ਪਾਇਆ ਤਾ ਆਪਣਾ ਪਿਛਲੀ ਵੀਡੀਓ। ਤੇ ਉਸ ਤੋਂ ਬਾਅਦ ਵੀਰੋ ਦੋ ਵਜੇ ਤੱਕ ਧੁੰਦ ਰਹੀ ਆ ਤੇ ਦੋ ਵਜੇ ਤੋਂ ਬਾਅਦ ਵੀਰੋ ਸੂਰਜ ਨਿਕਲਿਆ ਤੇ ਵਧੀਆ ਮੌਸਮ ਹੋ ਗਿਆ ਸੀ, ਕਿਉਂਕਿ ਧੁੱਪ ਰਹੀ ਆ ਦੋ ਤੀ ਦੋ ਜਾਂ ਢਾਈ ਘੰਟੇ ਧੁੱਪ ਰਹੀ ਆ। ਉਸ ਤੋਂ ਬਾਅਦ ਵੀਰੋ ਤਿੰਨ ਤੋਂ ਪੰਜ ਵਜੇ ਤੱਕ ਧੁੰਦ ਨਾ ਸੌਰੀ ਧੁੱਪ ਰਹੀ ਆ। ਤੇ ਉਸ ਤੋਂ ਬਾਅਦ ਵੀਰੋ ਫੇਰ ਦੇਖੋ ਮੌਸਮ, ਤੇ ਸਾਢੇ ਪੰਜ ਹੋ ਗਏ ਵੀ ਧੁੰਦ ਦੇਖੋ ਫੇਰ ਲਗਾਤਾਰ ਗਿਰਨ ਲੱਗ ਗਈ। ਤੇ ਆਹ ਧੁੰਦ ਤੋਂ ਵੀਰੋ ਪਤਾ ਲੱਗ ਰਿਹਾ ਤੁਹਾਨੂੰ, ਕਿਉਂਕਿ ਸਵੇਰੇ ਫੇਰ ਜ਼ਿਆਦਾ ਬਹੁਤ ਜ਼ਿਆਦਾ ਧੁੰਦ ਪੈਣ ਵਾਲੀ ਆ। ਤੇ ਆਹ ਦੇਖੋ ਵੀਰੋ, ਹੁਣ ਆਪਾਂ ਮੋਟਰ 'ਤੇ ਆਏ ਤੇ ਆਪਣੀ, ਤੇ ਇੱਧਰ ਦੇਖੋ ਤੇ ਧੁੰਦ ਦੇਖੋ ਬਈ ਕਿੰਨੀ ਪੈਣ ਲੱਗੀ ਹੁਣੇ ਤੋਂ। ਤੇ ਸੂਰਜ ਵੀਰੋ ਨਿਕਲਿਆ, ਦੋ ਕੁ ਘੰਟੇ ਰਿਹਾ ਸੀ ਸੂਰਜ, ਉਸ ਤੋਂ ਬਾਅਦ ਫਿਰ ਸਾਢੇ ਪੰਜ ਦਾ ਟਾਈਮ ਆ, ਦੇਖੋ ਕਿੰਨੀ ਧੁੰਦ ਪੈ ਗਈ ਹੁਣੇ ਤੋਂ। ਤੇ ਇਸ ਤੋਂ ਪਤਾ ਲੱਗ ਰਿਹਾ ਵੀ ਸਵੇਰੇ ਧੁੰਦ ਫੇਰ ਬਹੁਤ ਜ਼ਿਆਦਾ ਪੈਣ ਵਾਲੀ ਆ। ਤੇ ਮੋਟਰ 'ਤੇ ਵੀਰੋ ਆਪਾਂ ਅੱਜ ਆਏ ਤੇ ਪਾਲਕ ਲੈਣ, ਤੇ ਆਪਣੀ ਸਬਜ਼ੀ ਦੇਖੋ ਬਈ ਇੱਧਰ। ਤੇ ਅੱਜ ਆਏ ਤੇ ਆਪਾਂ ਵੀਰੋ ਪਾਲਕ ਲੈਣ, ਕਿਉਂਕਿ ਕੱਲ੍ਹ ਨੂੰ ਆਪਾਂ ਕਰਾਂਗੇ ਵੀਰੋ ਸਾਗ, ਤੇ ਪਾਲਕ ਤੋੜਨ ਆਏ ਤੇ ਇਸ ਕਰਕੇ ਆਪਾਂ ਸੋਚਿਆ ਬਈ ਸ਼ਾਮ ਕਾ ਮੌਸਮ ਵੀ ਦਿਖਾ ਦਈਏ ਤੁਹਾਨੂੰ, ਆਪਾਂ ਸਵੇਰੇ ਕਾ ਤੁਹਾਨੂੰ ਦਿਖਾ। ਤੇ ਇੱਧਰ ਵੀਰੋ ਪਾਲਕ ਆ, ਤੇ ਪਾਲਕ ਆਪਾਂ ਕੱਲ੍ਹ ਪਰਸੋਂ ਵੀ ਲੈ ਗਏ ਸੀ, ਤੇ ਪਾਲਕ ਘੱਟ ਹੀ ਆ ਕਿਉਂਕਿ ਲੋਕ ਬਹੁਤ ਤੋੜ ਤੋੜ ਕੇ ਲੈ ਜਾਂਦੇ ਇੱਥੇ। ਤੇ ਸੌਰੀ ਇਹ ਮੇਥੀ ਆ, ਸੌਰੀ ਆਪਾਂ ਨੇ ਗਲਤ ਕਹਿ ਤਾ, ਤੇ ਮੇਥੀ ਬਹੁਤ ਘੱਟ ਆ ਆਪਣੇ, ਕਿਉਂਕਿ ਲੋਕ ਬਹੁਤ ਜ਼ਿਆਦਾ ਲੈਂਦੇ ਆ ਇੱਥੋਂ। ਤੇ ਕੱਲ੍ਹ ਪਰਸੋਂ ਆਪਾਂ ਲੈ ਗਏ ਸੀ, ਕਿਤੇ ਕਿਤੇ ਰਹਿ ਗਈ। ਤੇ ਪਾਲਕ ਵੀਰੋ ਵਾਧੂ ਖੜ੍ਹੀ ਆ, ਉਹ ਸਾਹਮਣੇ ਦੇਖੋ, ਤੇ ਉੱਧਰ ਵੀ ਖੜ੍ਹੀ ਆ ਆਪਣੀ ਮੋਟਰ ਕੋਲ। ਤੇ ਮੇਥੀ ਤੋੜਦੇ ਆ ਪਹਿਲਾਂ, ਫਿਰ ਪਾਲਕ ਤੋੜ ਕੇ ਫਿਰ ਆਪਾਂ ਚੱਲਾਂਗੇ। ਤੇ ਮੌਸਮ ਲਗਾਤਾਰ ਵੀਰੋ ਧੁੰਦ ਜਿਹੜੀ ਵੱਧਦੀ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ ਕਿੰਨੀ ਕਿੰਨੀ ਪੈ ਗਈ। ਤੇ ਆਪਾਂ ਚਲੋ ਟਾਈਮ ਨਾਲ ਤੋੜ ਕੇ ਚੱਲਦੇ ਹਾਂ ਫਿਰ। ਲੈ ਵੀਰੋ ਪਾਲਕ ਆਪਾਂ ਨੇ ਇੱਥੋਂ ਵੱਢ ਲਈ, ਕਿਉਂਕਿ ਚਾਕੂ ਆਪਾਂ ਨਾਲ ਲੈ ਕੇ ਆਏ ਤੇ ਚਾਕੂ ਗੱਲ ਵੱਢਦੀ ਫਟਾਫਟ। ਤੇ ਉੱਧਰ ਆਪਣੀ ਜਿਹੜੀ ਗੋਭੀ ਆ ਉਹ ਵੀ ਬਹੁਤ ਹੋ ਰਹੀ ਆ, ਤੇ ਫੁੱਲ ਦੇਖੋ ਗੋਭੀ ਵੀ ਹੋ ਗਈ ਆਪਣੀ। ਤੇ ਆਪਾਂ ਕੱਲ੍ਹ ਨੂੰ ਸਾਗ ਕਰਾਂਗੇ, ਇਸ ਕਰਕੇ ਇਹ ਲੈਂਦੇ ਨਹੀਂ, ਇੱਕ ਦੋ ਦਿਨਾਂ ਬਾਅਦ ਲੈ ਜਾਂਗੇ, ਕਿਉਂਕਿ ਆਪਾਂ ਪਰਸੋਂ ਚੌਥੇ ਲੈ ਗਏ ਦੇ ਉੱਤੇ ਫੁੱਲ ਤੋੜਦਾ। ਬਾਕੀ ਆਪਾਂ ਵੀਰੋ ਦੇਖੋ ਭਰ ਲਈਏ ਲਿਫਾਫਾ, ਕਿਉਂਕਿ ਵੱਢ ਲਈ ਆਪਣੇ ਚਾਕੂ ਗੱਲ ਤੇ ਪਾਲਕ ਤੇ ਮੇਥੀ। ਤੇ ਆਪਣੀ ਬਾਈਕ ਖੜ੍ਹੀ ਹੈ ਇੱਧਰ ਸਪਲੈਂਡਰ। ਤੇ ਹੁਣ ਚੱਲਦੇ ਆਂ ਵੀਰੋ ਘਰ ਨੂੰ। ਵੀਡੀਓ ਵਧੀਆ ਲੱਗੇ ਵੀਰੋ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਵੀ ਤੁਹਾਡੇ ਲਾਈਕ ਤੇ ਸ਼ੇਅਰ ਨਾਲ ਆਪਣੀ ਵੀਡੀਓ ਹੋਰ ਵੀ ਆਪਾਂ ਬਣਾ ਸਕਾਂਗੇ, ਤੁਹਾਨੂੰ ਵਧੀਆ ਵਧੀਆ ਬਲੌਗ ਦਿਖਾਉਂਦੇ ਰਹਾਂਗੇ। ਬਾਕੀ ਮੌਸਮ ਦੇਖੋ ਬਈ ਲਗਾਤਾਰ ਹੀ ਧੁੰਦ ਵੱਧਦੀ ਜਾ ਰਹੀ ਹੈ, ਦੇਖੋ ਕਿੰਨੀ ਕਿੰਨੀ ਵੱਧ ਗਈ ਇੱਧਰ ਦੇਖੋ। ਤੇ ਮੌਸਮ ਕਿਉਂਕਿ ਕੋਰਾ ਵੀ ਲੱਗ ਗਿਆ ਥੋੜ੍ਹਾ ਥੋੜ੍ਹਾ ਪੈਣ, ਇੱਧਰ ਦੇਖੋ ਕਣਕਾਂ ਦੇ ਥੋੜ੍ਹਾ ਥੋੜ੍ਹਾ ਪੈ ਗਿਆ ਕੋਰਾ। ਤੇ ਹੁਣ ਚੱਲਦੇ ਹਾਂ ਘਰ ਨੂੰ। ਵੀਡੀਓ ਵਧੀਆ ਲੱਗੇ ਵੀਰੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਚਲੋ ਫਿਰ ਓਕੇ ਬਾਏ।